ਅੱਜ ਸਾਨੂੰ ਬੜੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਹੈ ਕਿ ਜੋ ਦੇਸ਼ ਦੇ ਵਿੱਚ ਇਹ ਜੀ ਇੱਕ ਨਫ਼ਰਤ ਦੀ ਲਹਿਰ ਜਿਹੜੀ ਇਹ ਭਾਜਪਾ ਦੀ ਸਰਕਾਰ ਦੇ ਸਮੇਂ ਦੇ ਵਿੱਚ ਪੈਦਾ ਹੋਈ ਹੈ ਜਿੱਥੇ ਕਟ ਗਿੰਤੀਆਂ ਤੇ ਦਲਤਾਂ ਦੇ ਉੱਪਰ ਬਹੁਤ ਵੱਡੇ ਵੱਡੇ ਇਹ ਅਤਿਆਚਾਰ ਹੋ ਰਹੇ ਨੇ ਤੁਸੀਂ ਮੱਧ ਪ੍ਰਦੇਸ਼ ਦੇ ਵਿੱਚ ਤੁਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਇੱਕ ਨੌਜਵਾਨ ਨੂੰ ਉੱਠ ਕੇ ਉਸ ਦੇ ਜਿਹੜੇ ਅਪਰਾਧੀ ਸੀ ਉਹਨਾਂ ਦੇ ਪੈਰਾਂ ਦੇ ਤੋ ਆਕੇ ਉਹਨੂੰ ਪਾਣੀ ਪਲਾਇਆ ਗਿਆ ਕਿਸ ਤਰੀਕੇ ਨਾਲ ਰਾਇਬਰੇਲੀ ਦੇ ਵਿੱਚ ਇੱਕ ਦਲਿਤ ਬੱਚੇ ਨੂੰ ਚੋਰੀ ਦੇ ਸ਼ੱਕ ਦੇ ਵਿੱਚ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ ਸਭ ਤੋਂ ਵੱਡੀ ਦਾ ਗੱਲ ਇਹ ਹੈ ਕਿ ਹਰਿਆਣਾ ਦੇ ਵਿੱਚ ਜੋ ਏਡੀਜੀਪੀ ਸਾਫ ਸੀ ਸਾਡੇ ਉਹਨਾਂ ਨੂੰ ਇਹੋ ਜਿਹੇ ਅਤਿਆਚਾਰ ਤੇ ਉਹਨਾਂ ਦੇ ਖਿਲਾਫ ਇਹ ਜਿਹੀਆਂ ਸਾਜ਼ਿਸ਼ਾਂ ਰਚੀਆਂ ਗਿਆ ਕਿਉਂਕਿ ਦਲਿਤ ਹੋਣ ਦੇ ਕਰਕੇ ਉਹਨਾਂ ਨੂੰ ਮਜਬੂਰ ਹੋਣਾ ਪਿਆ ਕਿ ਖੁਦਕਸ਼ੀ ਕਰਨ ਲਈ ਇੱਕ ਜੇ ਇੱਕ ਦੇਸ਼ ਦੇ ਵਿੱਚ ਇੱਥੇ ਏਡੀਜੀਪੀ ਵਰਗੇ ਐਡੇ ਅਹੁਦੇ ਦੇ ਅਫਸਰ ਨੂੰ ਦਲਤ ਹੋਣ ਕਰਕੇ ਇਨਸਾਫ ਨਹੀਂ ਮਿਲ ਸਕਦਾ ਤਾਂ ਹਿੰਦੁਸਤਾਨ ਦੇ ਵਿੱਚ ਅਸੀਂ ਦਲਤਾਂ ਤੇ ਜਿਹੜੇ ਕਟਗਿੰਤੀ ਦੇ ਲੋਕ ਆ ਅਸੀਂ ਕਿਸੇ ਇਨਸਾਫ ਦੀ ਉਹਨਾਂ ਤੋਂ ਉਮੀਦ ਨਹੀਂ ਕਰ ਸਕਦੇ ਹਾਂ ਤੇ ਸਾਨੂੰ ਅਫਸੋਸ ਇਹ ਹੈ ਕਿ ਅੱਜ 7 ਦਿਨ ਹੋ ਗਏ ਏਡੀਜੀਪੀ ਸਾਹਿਬ ਦੀ ਜਿਹੜੀ ਡੈੱਡ ਬੋਡੀ ਆ ਉਹ ਪਈ ਹੈ ਉਹਦਾ ਸਸਕਾਰ ਨਹੀਂ ਹੋਇਆ ਉਹਨਾਂ ਦੀ ਘਰਵਾਲੀ ਨਵਰੀਤ कौर ਆਈਐਸ ਹੈ ਜਿਹੜੀ ਜਿਹੜੀ ਆਪ ਬੁਹਾਰ ਲਾ ਰਹੀ ਹੈ ਚੀਫ ਮਨਿਸਟਰ ਨੂੰ ਪ੍ਰਾਈਮ ਮਨਿਸਟਰ ਨੂੰ 7 ਦਿਨ ਹੋ ਗਏ ਜੇ ਤੱਕ ਕਿਸੇ ਐਡਮਿਨਿਸਟ੍ਰੇਸ਼ਨ ਦੇ ਕੰਨਾਂ ਦੇ ਉੱਪਰ ਜੂਨ ਹੀ ਮਰ ਕੇ ਕਿਸ ਕੀ ਉਹਨਾਂ ਦੀ ਮੰਗ ਇਹੀ ਹੈ ਕਿ ਜਿਹੜੇ ਉਹਨਾਂ ਨੇ ਏਡੀਜੀ ਪਿਆਜੀ ਸਾਹਿਬ ਨੇ ਆਪਣਾ ਸੂਇਸਾਈਡ ਕਰਨ ਤੋਂ ਪਹਿਲਾਂ ਨੋਟ ਦੇ ਵਿੱਚ ਸਾਰੇ ਦੇ ਸਾਰੇ ਅਫਸਰਾਂ ਦਾ ਜ਼ਿਕਰ ਕੀਤਾ ਸੀ ਉਹਨਾਂ ਦੀ ਨਾ ਕੋਈ ਗ੍ਰਿਫਤਾਰੀ ਹੋਈ ਹੈ ਨਾ ਉਹਨਾਂ ਦੇ ਉੱਪਰ ਕੋਈ ਐਫਆਈਆਰ ਦਰਜ ਹੋਈ ਹੈ ਅੱਜ ਮੈਂ ਸਮਝਦਾ ਕਿ ਸਾਰੇ ਹਿੰਦੁਸਤਾਨ ਦੀ ਕਾਂਗਰਸ ਇਸ ਦਲਤ ਵਿਰੋਧੀ ਇਹਨਾਂ ਦੀਆਂ ਨੀਤੀਆਂ ਦੇ ਉੱਪਰ ਇਹਨਾਂ ਦੀ ਤਾਂ ਕੋਸ਼ਿਸ਼ ਸੀ ਬੀਜੇਪੀ ਦੀ ਸਰਕਾਰ ਦੀ ਕਿ ਤੋਂ ਪਹਿਲਾਂ ਕਿਸ ਤਰੀਕੇ ਨਾਲ ਅੰਬੇਦਕਰ ਜੀ ਦੇ ਜਿਹੜੇ ਜਿੱਥੇ ਸਟੈਚੂ ਬੁੱਤ ਲੱਗੇ ਸੀ ਉਹਨਾਂ ਦਾ અપਮਾਨ ਕੀਤਾ ਗਿਆ ਤੇ ਕਿਸ ਤਰੀਕੇ ਨਾਲ ਉਹਨਾਂ ਨੂੰ ਖੰਡਿਤ ਕੀਤਾ ਗਿਆ ਇਹ ਸਾਰੇ ਸੰਸਾਰ ਨੇ ਦੇਖਿਆ ਵੋਟਾਂ ਦੇ ਸਮੇਂ ਦੇ ਦੌਰਾਨ ਮੋਦੀ ਸਾਹਿਬ ਦਾ ਜਿਹੜਾ ਵਾਅਦਾ ਸੀ 400 ਪਾਰ ਤੇ ਉਹਦਾ ਮਕਸਦ ਇਹ ਸੀ ਕਿ ਅਸੀਂ ਅੰਬੇਦਕਰ ਸਾਹਿਬ ਦੇ ਦਿੱਤੇ ਹੋਏ ਸੰਵਿਧਾਨ ਨੂੰ ਉਹਨੂੰ ਬਦਲ ਦੇਈ ਇਹਨਾਂ ਦੇ ਦਿਲਾਂ ਦੇ ਵਿੱਚ ਗਰੀਬਾਂ ਲਈ ਦਲਤਾਂ ਲਈ ਕਟਗਿੰਤੀਆਂ ਦੇ ਲਈ ਦੇਸ਼ ਦੇ ਵਿੱਚ ਇੱਕ ਨਫਰਤ ਦਾ ਮਾਹੌਲ ਪੈਦਾ ਕਰਕੇ ਜਿਹੜੇ ਰਾਜ ਕਰਨਾ ਚਾਹੁੰਦੇ ਨੇ ਜਿਹੜੇ ਹਿੰਦੂ ਰਾਜ ਦੀਆਂ ਗੱਲਾਂ ਕਰਦੇ ਆ ਨੇ ਹਿੰਦੂਤਵ ਦੀਆਂ ਗੱਲਾਂ ਕਰਨੀਆਂ ਅਸੀਂ ਦੇਸ਼ ਤੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਧਰਮ ਦੇ ਨਾਮ ਦੇ ਉੱਪਰ ਕਦੇ ਕੋਈ ਦੇਸ਼ ਤਰੱਕੀ ਨਹੀਂ ਕਰਦੇ ਹੁੰਦੇ ਜੇਕਰ ਕਿਸੇ ਦੇਸ਼ ਤੇ ਧਰਮ ਦੇ ਨਾਮ ਦੇਸ਼ ਨੇ ਤਰੱਕੀ ਕਰਨੀ ਹੁੰਦੀ ਅੱਜ ਪਾਕਿਸਤਾਨ ਬਹੁਤ ਵੱਡੀਆਂ ਤਰੱਕੀਆਂ ਤੇ ਬਲੰਦੀਆਂ ਦੇ ਉੱਪਰ ਪਹੁੰਚਿਆ ਹੁੰਦਾ ਅੱਜ ਪਾਕਿਸਤਾਨ ਦਾ ਹਾਲਾਤ ਇਹੋ ਜਿਹੇ ਨੇ ਕਿ ਉੱਥੇ ਲੋਕਾਂ ਨੂੰ ਦੋ ਟਾਈਮ ਦੀ ਰੋਟੀ ਤੱਕ ਵੀ ਮਹੀਆ ਨਹੀਂ ਉੱਥੇ ਕੋਈ ਲਾਅ ਐਂਡ ਆਰਡਰ ਦਾ ਕੋਈ ਨਹੀਂ ਜਿੱਥੇ ਟੈਰਰਿਸਟਾਂ ਦਾ ਉੱਥੇ ਰਾਜ ਹੈ ਜਿੱਥੇ ਇਸ ਪਾਕਿਸਤਾਨ ਜੋ ਧਰਮ ਦੇ ਨਾਮ ਦੇ ਉੱਪਰ ਬਣਿਆ ਸੀ ਇਹ ਵੀ ਆਪਦੇ ਆਪ ਦੇ ਵਿੱਚ ਨਹੀਂ ਰਹਿ ਗਿਆ ਇਸ ਦੇ ਵੀ ਟੁੱਟੇ ਹੋ ਕੇ ਬੰਗਲਾਦੇਸ਼ ਇਹਦੇ ਵਿੱਚੋਂ ਇੱਕ ਆਧ ਦੇਸ਼ ਬਣ ਗਿਆ ਜਿਹੜੇ ਇਸ ਗੱਲ ਦੇ ਸਬੂਤ ਹੈ ਕਿ ਧਰਮ ਦੇ ਨਾਮ ਦੇ ਉੱਪਰ ਨਾ ਤਾਂ ਲੋਕਾਂ ਦੇ ਵਿੱਚ ਖੁਸ਼ਹਾਲੀ ਹੋ ਸਕਦੀ ਹੈ ਨਾ ਦੇਸ਼ ਦੇ ਵਿੱਚ ਤਰੱਕੀ ਹੋ ਸਕਦੀ ਹੈ ਸਗੋਂ ਇਹੋ ਜਿਹੇ ਨਫ਼ਰਤ ਦੇ ਮਾਹੌਲ ਦੇ ਨਾਲ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਾਡੇ ਨੌਜਵਾਨ ਅੱਜ ਬੇਰੋਜ਼ਗਾਰ ਹੈ ਸਾਡੇ ਗਰੀਬ ਲੋਕ ਜਿਹੜੇ ਨੌਕਰੀਆਂ ਲਈ ਤਰਸ ਰਹੇ ਨੇ ਅੱਜ ਸਾਡੇ ਵਪਾਰੀਆਂ ਦਾ ਵਪਾਰ ਦਾ ਜਿਸ ਤਰੀਕੇ ਦੇ ਨਾਲ ਹੋ ਚੁੱਕਾ ਨਕਸਾਨ ਹੋ ਰਿਹਾ ਹੈ ਤੇ ਦੇਸ਼ ਦੀ ਤਰੱਕੀ ਦੇ ਲਈ ਸਭ ਤੋਂ ਪਹਿਲੀ ਗੱਲ ਜ਼ਰੂਰੀ ਅਮਨ ਤੇ ਸ਼ਾਂਤੀ ਹੁੰਦੀ ਹੈ ਜਿਸ ਘਰ ਦੇ ਵਿੱਚ ਅਮਨ ਤੇ ਸ਼ਾਂਤੀ ਨਾ ਹੋਵੇ ਉੱਤੇ ਜੇ ਲੱਖਾਂ ਕਰੋੜਾਂ ਰੁਪਏ ਵੀ ਪਹੁੰਚ ਤਾਂ ਉਹਨਾਂ ਦਾ ਵੀ ਕੋਈ ਵजूद ਨਹੀਂ ਰਹਿ ਜਾਂਦਾ ਅੱਜ ਕਾਂਗਰਸ ਪਾਰਟੀ ਇਸ ਗੱਲ ਦੇ ਉੱਪਰ ਤਹੀ ਹੈ ਕਿ ਅਸੀਂ ਜਿੱਥੇ ਵੀ ਦੇਸ਼ ਦੇ ਵਿੱਚ ਕਿਸੇ ਦਲਤ ਦੇ ਉੱਪਰ ਕਿਸੇ ਕਟਗਿੰਤੀ ਦੇ ਉੱਪਰ ਕੋਈ ਤਸ਼ੱਦਦ ਹੋਊਗਾ ਕਿਸੇ ਗਰੀਬ ਦੇ ਉੱਪਰ ਮਜਲੂਮ ਦੇ ਉੱਪਰ ਜਿੱਥੇ ਵੀ ਕੋਈ ਹੋਊਗਾ ਕਿ ਕਾਂਗਰਸ ਪਾਰਟੀ ਪਾਰਟੀ ਡਟ ਕੇ ਉੱਤੇ ਨਾਲ ਖੜੀ ਹੂੰ ਮੈਂ ਇਸ ਗੱਲ ਦੇ ਲਈ ਧੰਨਵਾਦ ਕਰਨਾ ਚਾਹੁੰਦਾ ਸਾਡੇ ਕਾਂਗਰਸ ਪਾਰਟੀ ਦੇ ਸਾਥੀਆਂ ਦਾ ਦੀਪਾ ਜੀ ਸਾਡੇ ਮਨੀ ਕੁਮਾਰ ਜੀ ਬਲੋਕ ਕਾਂਗਰਸ ਦੇ ਪ੍ਰਧਾਨ ਰੋਕੀ ਰੋਕੀ ਜੀ ਸਾਡੇ ਬਲੋਕ ਦੇ ਪ੍ਰਧਾਨ ਸਾਡੇ ਮਹਿਲਾ ਕਾਂਗਰਸ ਦੀ ਚਰਨਜੀਤ कौर ਮਨਦੀਪ कौर ਸਾਰੇ ਸਾਰੇ ਸਾਥੀਆਂ ਦਾ ਜਿਹੜੇ ਇੱਥੇ ਆਏ ਆਂ ਇਹ ਬੜੇ ਛੋਟੇ ਜਿਹੇ ਸੱਦੇ ਦੇ ਵਿੱਚ ਅੱਜ ਦੁਪਹਿਰ ਨੂੰ ਹੀ ਸਾਨੂੰ ਇਸ ਗੱਲ ਦਾ ਸੁਨੇਹਾ ਸੀ ਕਿ ਤੇਸੀ ਕੈਂਡਲ ਜਿਹੜਾ ਹੈ ਕਿ ਵੀ ਕਰਕੇ ਆਪਣਾ ਪ੍ਰੋਟੈਸਟ ਉਹ ਕੀਤਾ ਜਾਵੇ ਮੈਂ ਸਾਰਿਆਂ ਦਾ ਇਸ ਵਾ ਧੰਨਵਾਦੀ ਹਾਂ ਤੇ ਉਮੀਦ ਕਰਦੇ ਹਾਂ ਕਿ ਸਾਰੇ ਦੇ ਸਾਰੇ ਸਾਥੀਆਂ ਨੂੰ ਕਿ ਕਾਂਗਰਸ ਦੀ ਇਸ ਜਦੋ ਜਹਿਦ ਦੇ ਵਿੱਚ ਅਸੀਂ ਤਖੜੇ ਹੋ ਕੇ ਬੇਇਨਸਾਫੀ ਦੇ ਖਿਲਾਫ ਕਾਂਗਰਸ ਪਾਰਟੀ ਆਪਣੀ ਲੜਾਈ ਲੜਦੀ ਰਹੇ ਸਾਰੇ ਦੇਸ਼ ਦੇ ਵਿੱਚ ਜੋ ਪ੍ਰੋਟੈਸਟ ਚੱਲ ਰਿਹਾ ਹੈ ਜੋ ਸਾਡੇ ਦਲਤਾਂ ਦੇ ਵਿਰੋਧ ਮਾਈਨੋਰਟੀ ਦੇ ਖਿਲਾਫ ਕਿ ਭਾਜਪਾ ਦੀ ਜਿਹੜੀ ਸੈਂਟਰ ਦੀ ਸਰਕਾਰ ਹੈ ਜਿਹਦਾ ਵਖਵਾ ਹੈ ਉਹਨਾਂ ਦਾ ਰਵਈਆ ਉਹ ਅੱਜ ਸਾਹਮਣੇ ਆਇਆ ਜਦੋਂ ਹਰਿਆਣਾ ਦੇ ਵਿੱਚ ਐਡੀਜੀਪੀ ਲੈਵਲ ਦੇ ਅਫਸਰ ਨੇ 8 ਪੇਜ ਦੀ 8 ਸਫਿਆਂ ਦਾ ਸੁਸਾਈਡ ਨੋਟ ਲਿਖ ਕੇ ਪਿਛਲੇ 10 15 20 ਸਾਲਾਂ ਤੋਂ ਜੋ ਤੱਕਾ ਹੋ ਰਿਹਾ ਐ ਐਜ਼ ਅ ਦਲਿਤ ਕਰਕੇ ਉਹਨਾਂ ਨਾਲ ਉਹ ਸਾਰਾ ਵੇਰਵਾ ਪਾਇਆ ਉਥੋਂ ਪਤਾ ਲੱਗਦਾ ਹੈ ਕਿ ਆਈਪੀਐਸ ਐਨਾ ਸੀਨੀਅਰ ਅਫਸਰ ਨਾਲ ਇਹਨਾਂ ਤੱਕਾ ਹੋ ਰਿਹਾ ਹੈ ਭਾਜਪਾ ਦੀ ਸਰਕਾਰ ਜਿਹੜੀ 11 ਸਾਲਾਂ ਦੀ ਹਰਿਆਣੇ ਚ ਹੈ ਤਾਂ ਆਮ ਇਹ ਗਰੀਬ ਨਾਲ ਕਿੰਨਾ ਕੁ ਤੱਕਾ ਹੋ ਰਿਹਾ ਉਹਨਾ ਜਿਹੜਾ ਅੰਦਰ ਦੀ ਅੰਦਰ ਪੀਸਿਆ ਜਾ ਰਿਹਾ ਹੋਣਾ ਸਾਰੇ ਹਰਿਆਣੇ ਦੀ ਗੱਲ ਹੀ ਨਹੀਂ ਜਿਵੇਂ ਸੀਬੀਆਈ ਜੀ ਨੇ ਦੱਸਿਆ ਰਾਏ ਬਰੇਲੀ ਚ ਹਰੀ ਹਰੀ ਪ੍ਰਕਾਸ਼ ਬਾਲਮੀ ਕੋ ਨਰਮਮ ਉੰਦੀ ਹਤਿਆ ਕੀਤੀ ਗਈ ਮੱਧਿਆ ਪ੍ਰਦੇਸ਼ ਚ ਹੋ ਰਿਹਾ ਹੈ ਦੇਸ਼ ਸਾਰੇ ਜਿੰਨੀਆਂ ਵੀ ਸਟੇਟਾਂ ਉਹੋ ਜਿਹੇ ਤੱਕਾ ਹੋ ਰਿਹਾ ਉਹਦੇ ਖਿਲਾਫ ਖੜਗੇ ਜੀ ਦੇ ਰਹਿਨਮਾਈ ਚ ਰਾਹੁਲ ਜੀ ਦੇ ਆਦੇਸ਼ ਔਰ ਰਾਜਾ ਵਿਰਿੰਗ ਜੀ ਨੇ ਜੋ ਹੈ ਵਾਨ ਕੀਤਾ ਅੱਜ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਲੈਵਲ ਤੇ ਕੈਂਡਲ ਮਾਰਚ ਹੋਇਆ ਪਰ ਇੱਥੇ ਸੀਬੀ ਜਾਂ ਸੀਬੀਆਈ ਜੀ ਦੀ ਯੋਗ ਅਗਵਾਈ ਚ ਸਾਡੇ ਕਾਂਗਰਸ ਦੇ ਵਰਕਰ ਸੰਗਰੂਰ ਜ਼ਿਲ੍ਹੇ ਦੇ ਸਾਰੇ ਇਕੱਠੇ ਹੋਏ ਆ ਇਹ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਉਹਨਾਂ ਚਿਰ ਲੜਾਈ ਜਾਰੀ ਰਹੂਗੀ ਹੋਰ ਵੀ ਅਸੀਂ ਇਹਨੂੰ ਤੇਜ਼ ਕਰਕੇ ਅੱਗੇ ਵਧਾਵਾਂਗੇ ਕੈਂਡਲ ਮਾਰਚ ਦੇਖੋ ਬੀਜੇਪੀ ਦੀ ਜਿਹੜੀ ਸਰਕਾਰ ਹੈ ਸੈਂਟਰ ਦੇ ਵਿੱਚੋਂ ਪਤਾ ਲੱਗ ਗਿਆ ਹੈ ਵੀ ਉਹ ਦਲਿਤ ਵਿਰੋਧੀ ਹੈ ਪਹਿਲਾਂ 6 ਮਹੀਨੇ ਪਹਿਲਾਂ ਹਿੰਦੁਸਤਾਨ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੇ ਕੁਝ ਲੋਕ ਸਭਾ ਦੇ ਵਿੱਚ ਅਪਸ਼ਬਦ ਬੋਲੇ ਸੀ ਬਾਬਾ ਸਾਹਿਬ ਬਾਰੇ ਉੱਥੋਂ ਤੁਸੀਂ ਲਾ ਸਕਦੇ ਹੋ ਵੀ ਇਹ ਜਿਹੜੀ ਸਰਕਾਰ ਹੈ ਸੈਂਟਰ ਦੀ ਮੋਦੀ ਦੀ ਸਰਕਾਰ ਉਹ ਪੂਰੀ ਦੀ ਪੂਰੀ Dalit ਵਿਰੋਧੀ ਹੈ ਉਹ ਨਵਾਂ ਰੀਸੈਂਟਲੀ ਜਿਹੜਾ ਐਪੀਸੋਡ ਆਪਾਂ ਦੇਖਿਆ ਹੈ ਆਈਪੀਐਸ ਅਫੀਸਰ ਨੇ ਜੋ 9-10 ਪੇਜਾਂ ਦੀ ਇੱਕ ਆਪਣਾ ਨੋਟ ਲਿਖ ਕੇ ਸੁਸਾਈਡ ਕੀਤਾ ਉਹਦੇ ਉੱਤੇ ਕਾਰਵਾਈ ਨਹੀਂ ਹੋ ਰਹੀ ਉਹਨਾਂ ਦੀ ਤਾਂ ਆਪਣੀ ਪਤਨੀ ਉਹ ਵੀ ਕਹਿ ਰਹੇ ਨੇ ਵੀ ਐਫਆਈਆਰ ਦੇ ਵਿੱਚ ਚੇਂਜਸ ਕੀਤੀਆਂ ਜਾਣ ਜਿਹੜੇ ਮੌਕੇ ਤੇ ਡੀਜੀਪੀ ਨੇ ਸਤਰੂਜੀਤ ਸਿੰਘ ਉਹਨਾਂ ਨੂੰ ਉਥੋਂ ਤਾਰਿਆ ਜਾਵੇ ਤੇ ਗ੍ਰਿਫਤਾਰ ਕੀਤਾ ਜਾਵੇ ਇਹੀ ਸਾਡੀ ਮੰਗ ਹੈ ਅੱਜ ਸਾਡੇ ਪੂਰੇ ਪੰਜਾਬ ਲੈਵਲ ਤੇ ਅਸੀਂ ਸਾਰੇ ਹੀ ਜਿੰਨੇ ਵੀ ਜ਼ਿਲ੍ਹਾ ਜ਼ਿਲ੍ਹਾ ਕੱਡੇ ਹੈਗੇ ਨੇ ਜ਼ਿਲ੍ਹਾ ਕਾਂਗਰਸ ਦੇ ਸਾਰੇ ਆਫਿਸ ਬੀਅਰ ਇਕੱਠੇ ਹੋ ਕੇ ਬਲਾਕ ਦੇ ਆਫਿਸ ਬੀਅਰ ਇਕੱਠੇ ਹੋ ਕੇ ਅੱਜ ਅਸੀਂ ਇਹ ਕੈਂਡਲ ਮਾਰਚ ਕੱਢਿਆ